ਆ ਲਾਏ ਆਪਾਂ ਘਰ ਦੇ ਨੇੜੇ ਚੌਲਿਆਂ ਦੇ ਬੂਟੇ ਤੇ ਇਹ ਲਾਏ ਆਪਾਂ ਤੀਜੀ ਵਾਰੀ। ਚੌਲੇ ਲੱਗੇ ਹੋਏ ਤੁਹਾਨੂੰ ਦਿਖਾਵਾਂਗੇ ਦੂਜੇ ਪਾਸੇ। ਇਹ ਲਾਏ ਪਛੇਤੇ ਦੁਬਾਰਾ ਘਰ ਦੇ ਨੇੜੇ, ਤੇ ਪਹਿਲਾਂ ਲਾਏ ਤੇ ਗੜੇ ਪੈ ਗਏ, ਫਿਰ ਲਾਏ ਤੇ ਦੂਸਰਾ ਸੁੰਡੀ ਪੈ ਗਈ। ਜਿਹੜੀਆਂ ਲੰਬੀਆਂ ਲੰਬੀਆਂ ਸੁੰਡੀਆਂ ਜਿਹੀਆਂ ਨਹੀਂ ਕਣਕ ਚੋਂ ਨਿਕਲ ਕੇ ਆਈਆਂ, ਉਹ ਪੈ ਗਈਆਂ। ਫਿਰ ਹੁਣ ਇਹ ਤੀਜੀ ਵਾਰੀ ਲਾਏ, ਮੈਂ ਕਿਹਾ ਲਾ ਕੇ ਛੱਡਣੇ, ਤੇ ਹੁਣ ਇਹ ਜੂਨ ਮਹੀਨੇ 'ਚ ਲੱਗਣਗੇ। ਜੂਨ ਮਹੀਨੇ 'ਚ ਇਹਨਾਂ ਨੂੰ ਫਲੀਆਂ ਲੱਗ ਜਾਣਗੀਆਂ। ਸੋ ਹੁਣ ਸੋਹਣੇ ਹੋ ਗਏ ਬੂਟੇ। ਤੇ ਇਹ ਕਾਫੀ ਬੂਟੇ ਨੇ, ਗੰਨੇ ਆਪਾਂ ਘਟਾ ਦਿੱਤੇ। ਇਹ ਆਪਣੇ ਘਰ ਦੇ ਨੇੜੇ ਇੱਧਰ ਆਹ ਤੋਰੀਆਂ ਛੋਟੀਆਂ ਹਜੇ। ਤੇ ਆਹ ਦੇਖੋ, ਬੜੇ ਸੋਹਣੇ ਹੁਣ ਬਣ ਗਏ ਨੇ। ਉਧਰ ਗੋਡੀ ਪਾਈ ਸੀ, ਇੱਧਰ ਅੱਜ ਪਾਵਾਂਗੇ। ਤੇ ਇੱਥੇ ਕੁਛ ਮਿਰਚਾਂ ਦੇ ਬੂਟੇ ਨੇ, ਉੱਧਰ ਵੱਡੀਆਂ ਮਿਰਚਾਂ ਲੱਗੀਆਂ ਹੋਈਆਂ। ਤੇ ਐਵੇਂ ਕਰਕੇ ਨਾ ਵੀ ਹੁਣ ਬੜੇ ਸੋਹਣੇ ਇਹ ਜੂਨ ਮਹੀਨੇ 'ਚ ਲੱਗ ਜਾਣਗੇ।